ਦੋਸਤੋ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਪੰਜਾਬ ਦੀ ਨੌਜਵਾਨ ਪੀੜ੍ਹੀ ਜੋ ਕਿ ਨਸ਼ਿਆਂ ਦੇ ਵਿੱਚ ਡੁੱਬੀ ਹੋਈ, ਉੱਥੇ ਜਿਹੜੇ ਬੱਚੇ ਹੋਣੇ ਉਹ ਬਾਹਰਲੇ ਮੁਲਕਾਂ ਦਾ ਰੁੱਖ ਕਰ ਰਹੇ ਨੇ। ਉੱਥੇ ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਕਿਵੇਂ ਪੰਜਾਬ ਦੇ ਨੌਜਵਾਨ ਮੁੰਡੇ ਜੋ ਬਾਹਰ ਜਾਣ ਦੇ ਲਈ ਤੀਹ ਚਾਲੀ ਲੱਖ ਰੁਪਏ ਲਗਾ ਲੈਂਦੇ ਨੇ, ਉੱਥੇ ਇਸ ਵੀਡੀਓ ਦੇ ਵਿੱਚ ਇਹ ਮੁੰਡੇ ਜੋ ਕਿ ਡੌਂਕੀ ਰਾਹੀਂ ਅਮਰੀਕਾ ਜਾਣ ਦੀ ਕੋਸ਼ਿਸ਼ ਕਰਦੇ ਨੇ ਤੇ ਰਸਤੇ ਦੇ ਵਿੱਚ ਹੀ ਜੰਗਲਾਂ ਦੇ ਵਿੱਚ ਗੁੰਮ ਹੋ ਜਾਂਦੇ ਨੇ ਤੇ ਕਿਵੇਂ ਆਪਣਾ ਦਰਦ ਬਿਆਨ ਕਰਦੇ ਨੇ। ਤੁਹਾਨੂੰ ਵੀ ਦਿਖਾਉਣਾ ਇਸ ਵੀਡੀਓ ਦੇ ਵਿੱਚ ਕਿਵੇਂ ਚਾਰ ਪੰਜ ਪੰਜਾਬੀ ਮੁੰਡੇ ਆਪਣਾ ਦੁੱਖੜਾ ਲੋਕਾਂ ਤੱਕ ਸਾਂਝਾ ਕਰ ਰਹੇ ਨੇ। ਦੋਸਤੋ, ਤੁਹਾਨੂੰ ਵੀ ਦਿਖਾਉਣਾ ਇਸ ਵੀਡੀਓ ਦੇ ਵਿੱਚ ਕਿਵੇਂ ਡੌਂਕੀ ਲਗਾਣੀ ਬਹੁਤ ਜ਼ਿਆਦਾ ਔਖੀ ਹੈ ਤੇ ਕਿਵੇਂ ਪੰਜਾਬੀ ਲੋਕ ਜੋ ਆਏ ਦਿਨ ਵੱਡੇ ਸੁਪਨੇ ਲੈ ਕੇ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ ਅਤੇ ਇਸ ਰਸਤੇ ਰਾਹੀਂ ਕਿਵੇਂ ਜ਼ਿਆਦਾਤਰ ਲੋਕ ਆਪਣੀ ਜਾਨ ਗਵਾ ਬੈਠਦੇ ਨੇ। ਦੋਸਤੋ, ਤੁਹਾਨੂੰ ਵੀ ਦਿਖਾਉਣੇ ਇਸ ਵੀਡੀਓ ਦੇ ਵਿੱਚ ਕਿਵੇਂ ਪੰਜਾਬੀ ਮੁੰਡੇ ਰੋ ਰਹੇ ਨੇ।
ਵੀਰ ਜੀ, ਅਸੀਂ ਅਮਰੀਕਾ ਦੀ ਡੌਂਕੀ ਲਾ ਰਹੇ ਆ। ਸਾਰੇ ਭੈਣ ਭਰਾਈਆਂ ਨੂੰ ਹੱਥ ਬੰਨ੍ਹ ਕੇ ਤਾਂ ਆਹੀ ਬੇਨਤੀ ਕਰਦੇ ਆ ਵੀ ਕੋਈ ਵੀ ਇਹ ਫੁੱਦੂ ਚੱਕਰਾਂ ਦੇ ਵਿੱਚ ਨਾ ਪਾਓ ਬਾਈ, ਦਿਹਾੜੀ ਕਰ ਲਓ, ਜਿਹੜਾ ਕੁਝ ਮਰਜ਼ੀ ਕਰ ਲਓ। ਬਹੁਤ ਬੁਰਾ ਹਾਲ ਆ, ਚਾਰ ਦਿਨ ਹੋ ਗਏ ਸਾਨੂੰ ਰੋਟੀ ਨਹੀਂ ਖਾਧੀ।